ਗੋਰਾਇਆ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਵੱਖ-ਵੱਖ ਵਾਰਡਾਂ 'ਚ ਚੋਣ ਮੀਟਿੰਗਾਂ ਡੋਰ ਟੂ ਡੋਰ ਕੀਤਾ ਜਾ ਰਿਹਾ ਹੈ। ਇਸ ਲੜੀ ਦੇ ਤਹਿਤ ਵਾਰਡ ਨੰਬਰ 8 ਤੋਂ ਆਜ਼ਾਦ ਉਮੀਦਵਾਰ ਸੰਜੀਵ ਕੁਮਾਰ ਕੰਡਾ ਨੇ ਡੋਰ ਟੂ ਡੋਰ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਹੈ ਕਿ ਡੋਰ ਟੂ ਡੋਰ ਦੌਰਾਨ ਉਹਨਾਂ ਨੂੰ ਵਾਰਡ ਵਾਸੀਆਂ ਦੇ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਪਿਛਲੇ ਸਮੇਂ ਬਿਨਾਂ ਕੌਂਸਲਰ ਤੋਂ ਹੀ ਉਹਨਾਂ ਨੇ ਵਾਰਡ 'ਚ ਵਿਕਾਸ ਕਾਰਜ ਕੀਤੇ ਨੇ। ਹੁਣ ਵਾਰਡ ਵਾਸੀ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਕਾਮਯਾਬ ਕਰਨ ਤਾਂ ਜੋ ਵਾਰਡ 'ਚ ਰਹਿੰਦੇ ਵਿਕਾਸ ਕਾਰਜ ਪੂਰੇ ਕਰਵਾ ਸਕਣ।
ਮੈਂ ਸੰਜੀਵ ਕੁਮਾਰ ਕੰਡਾ, ਵਾਰਡ ਨੰਬਰ 8 ਤੋਂ ਇਸ ਵਾਰ ਫਰਿੱਜ ਦੇ ਚੋਣ ਨਿਸ਼ਾਨ ਦੇ ਉੱਤੇ ਇਲੈਕਸ਼ਨ ਲੜ ਰਿਹਾ ਹੈਗਾ। ਸਾਡੇ ਵਾਰਡ ਦੇ ਵਿੱਚ ਜੋ ਕਮੀਆਂ ਆ, ਉਹਨੂੰ ਪੂਰੀਆਂ ਕੀਤੀਆਂ ਜਾਊਗੀਆਂ। ਇਸ ਵਾਰ ਭਰਵਾਂ ਹੁੰਗਾਰਾ ਮਿਲ ਰਿਹਾ ਮੈਨੂੰ ਵਾਰਡ ਦੇ ਵਿੱਚੋਂ। ਨਾਲ ਅਸੀਂ ਡੋਰ ਟੂ ਡੋਰ ਕਰ ਰਹੇ ਹੈਗੇ ਆ। ਹਰੇਕ ਪਰਿਵਾਰ ਮੈਨੂੰ ਆਪਣੇ ਪਰਿਵਾਰਕ ਮੈਂਬਰ ਦੇ ਤੌਰ ਤੇ ਦੇਖ ਰਿਹਾ ਹੈਗਾ ਆ ਔਰ ਹੁੰਮ ਹੁਮਾ ਕੇ ਮੇਰਾ ਸਾਥ ਦੇ ਰਿਹਾ ਹੈਗਾ। ਮੈਂ ਬਾਕੀ ਵੀ ਜਿੰਨੇ ਮੇਰੇ ਵੋਟਰ ਆ, ਮੇਰੇ ਪਰਿਵਾਰਕ ਮੈਂਬਰ ਆ, ਉਹਨਾਂ ਨੂੰ ਅਪੀਲ ਕਰਦਾ ਆ ਕਿ ਅਗਰ ਆਪਣੇ ਮੁਹੱਲੇ ਨੂੰ ਆਪਾਂ ਸੁਧਾਰੀਏ, ਪਾਰਕਾਂ ਵਰਗੀਆਂ ਸਹੂਲਤਾਂ ਲਈਏ ਤੇ ਹੋਰ ਜੋ ਵੀ ਆ ਪਿੱਛੇ ਜੋ ਆਪਾਂ ਕਮੀਆਂ ਰਹਿ ਗਈਆਂ, ਉਹਨਾਂ ਨੂੰ ਪੂਰਾ ਕਰੀਏ, ਤਾਂ ਮੇਰੇ ਚੋਣ ਨਿਸ਼ਾਨ ਫਰਿੱਜ ਦੇ ਉੱਤੇ ਇੱਕ ਵਾਰ ਇਲੈਕਸ਼ਨ ਦੇ ਵਿੱਚ ਵੋਟ ਪਾਓ ਤੇ ਆਪਣੇ ਵਾਰਡ ਨੂੰ ਕਾਮਯਾਬ ਕਰੋ।
ਰੁਝਾਨ ਕਿਵੇਂ ਦਾ ਭਾਜੀ?
ਰੁਝਾਨ ਬਹੁਤ ਵਧੀਆ ਮਿਲ ਰਿਹਾ। ਹਰੇਕ ਪਰਿਵਾਰ ਮੈਨੂੰ ਆਪਣੇ ਪਰਿਵਾਰਕ ਮੈਂਬਰ ਵਾਂਗੂ ਮਿਲ ਰਿਹਾ। ਨਾਲ ਸੇਵਾ ਦਾ ਮੌਕਾ ਦਿਓ ਮੈਨੂੰ ਇੱਕ ਵਾਰ, ਤਾਂ ਜੋ ਤੁਹਾਨੂੰ ਜੋ ਪਿੱਛੇ ਮੇਰੇ ਕੰਮ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਿਆ ਕਿ ਬਹੁਤ ਵਧੀਆ ਤੁਸੀਂ ਮੇਰਾ ਸਾਥ ਦਿੱਤਾ ਪਿੱਛੇ ਵੀ ਕੰਮਾਂ ਦੇ ਵਿੱਚ, ਮੈਂ ਉਹਨਾਂ ਕੰਮਾਂ ਨੂੰ ਜੋ ਪੂਰਾ ਕਰਨਾ ਚਾਹੁੰਦਾ ਹਾਂ ਤਾਂ ਜੋ ਪੂਰਾ ਕੀਤਾ ਜਾ ਸਕੇ। ਸੋ ਅਪੀਲ ਹੈ ਕਿ ਤੁਸੀਂ ਸਾਰੇ ਮੇਰਾ ਸਾਥ ਦਿਓ।